Kitab Kafila ਚੈਨਲ ਵਿੱਚ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਅੱਜ ਆਪਾਂ ਪੜ੍ਹਾਂਗੇ ਇਕੀਗਾਈ ਕਿਤਾਬ ਦਾ ਛੇਵਾਂ ਅਧਿਆਇ। ਇਸ ਅਧਿਆਇ ਦਾ ਨਾਮ ਹੈ ਜਪਾਨ ਦੇ ਬਜ਼ੁਰਗਾਂ ਦੀਆਂ ਸਿਆਣਪਾਂ, ਖੁਸ਼ਹਾਲੀ ਅਤੇ ਲੰਮੀ ਉਮਰ ਲਈ ਜਪਾਨੀ ਰੀਤੀ ਰਿਵਾਜ ਅਤੇ ਕਹਾਵਤਾਂ। ਸਾਨੂੰ ਓਗੀਮੀ ਪਹੁੰਚਣ ਲਈ ਟੋਕੀਓ ਤੋਂ ਓਕੀਨਾਵਾ ਦੀ ਰਾਜਧਾਨੀ ਨਾਹਾ ਤੱਕ ਲਗਭਗ ਤਿੰਨ ਘੰਟੇ ਦੀ ਉਡਾਣ ਭਰਨੀ ਪਈ। ਕੁਝ ਮਹੀਨੇ ਪਹਿਲਾਂ ਹੀ ਅਸੀਂ ਪਿੰਡ ਦੇ ਮੁਖੀ ਨੂੰ ਫੋਨ ਕਰਕੇ ਆਪਣੇ ਆਉਣ ਦਾ ਮੰਤਵ ਦੱਸ ਦਿੱਤਾ ਸੀ। ਉੱਥੋਂ ਦੇ ਸਭ ਤੋਂ ਲੰਮੀ ਉਮਰ ਦੇ ਲੋਕਾਂ ਨਾਲ ਮੁਲਾਕਾਤ ਕਰਨ ਦੀ ਇੱਛਾ ਵੀ ਅਸੀਂ ਜ਼ਾਹਿਰ ਕਰ ਦਿੱਤੀ ਸੀ। ਕਾਫੀ ਚਰਚਾ ਕਰਨ ਤੋਂ ਬਾਅਦ ਸਾਨੂੰ ਸਹਿਮਤੀ ਮਿਲੀ। ਫਿਰ ਅਸੀਂ ਉਸੇ ਪਿੰਡ ਦੇ ਲਾਗੇ ਇੱਕ ਕਮਰਾ ਕਿਰਾਏ ਤੇ ਲੈ ਲਿਆ। ਕਿਤਾਬ ਦਾ ਕੰਮ ਸ਼ੁਰੂ ਕਰਨ ਤੋਂ ਲਗਭਗ ਇੱਕ ਸਾਲ ਬਾਅਦ ਅਸੀਂ ਅਜਿਹੇ ਲੋਕਾਂ ਦਰਮਿਆਨ ਪਹੁੰਚੇ ਜੋ ਸਭ ਤੋਂ ਲੰਮੀ ਉਮਰ ਦੇ ਲੋਕ ਸਨ। ਸਾਨੂੰ ਮਹਿਸੂਸ ਹੋਇਆ ਕਿ ਜਿਵੇਂ ਉੱਥੇ ਸਮਾਂ ਠਹਿਰ ਜਿਹਾ ਗਿਆ ਸੀ, ਕਿਉਂਕਿ ਉੱਥੋਂ ਦੇ ਲੋਕ ਅੱਜ, ਹੁਣ, ਇੱਥੇ ਵਾਲੀ ਭਾਵਨਾ 'ਚੋਂ ਹੀ ਜੀ ਰਹੇ ਸਨ। ਓਗੇਮੀ ਪਹੁੰਚਣਾ। ਨਾਹਾ ਤੋਂ ਦੋ ਘੰਟੇ ਟ੍ਰੈਫਿਕ ਵਿੱਚ ਸਫ਼ਰ ਕਰਨ ਤੋਂ ਬਾਅਦ ਅਸੀਂ ਘੱਟ ਭੀੜ ਵਾਲੇ ਇਲਾਕੇ ਵਿੱਚ ਪਹੁੰਚੇ। ਅਸੀਂ ਜਿਸ ਰਸਤੇ ਤੇ ਜਾ ਰਹੇ ਸਾਂ, ਉਸ ਦੇ ਇੱਕ ਪਾਸੇ ਸਮੁੰਦਰ ਸੀ ਅਤੇ ਦੂਜੇ ਪਾਸੇ ਜਾਨਬਾਰੂ ਜੰਗਲ ਨਾਲ ਭਰਿਆ ਹੋਇਆ ਪਹਾੜ ਸੀ। ਰੂਟ ਨੰਬਰ ਅਠਵੰਜਾ ਦੇ ਰਸਤੇ ਅਸੀਂ ਨਾਗੋ ਪਹੁੰਚੇ। ਇੱਥੇ ਓਕੀਨਾਵਾ ਦੀ ਮਸ਼ਹੂਰ ਓਰੀਅਨ ਬੀਅਰ ਬਣਾਈ ਜਾਂਦੀ ਹੈ। ਇਸ ਮਾਰਗ ਤੋਂ ਜਾਂਦਿਆਂ ਪਹਾੜ ਵਾਲੇ ਪਾਸੇ ਛੋਟੇ-ਛੋਟੇ ਘਰ ਅਤੇ ਦੁਕਾਨਾਂ ਵੇਖਣ ਨੂੰ ਮਿਲ ਸਕਦੀਆਂ ਹਨ। ਛੋਟੀਆਂ-ਛੋਟੀਆਂ ਦੁਕਾਨਾਂ ਪਾਰ ਕਰਕੇ ਅਸੀਂ ਓਗੇਮੀ ਨਗਰਪਾਲਿਕਾ ਦੇ ਕੋਲ ਪਹੁੰਚੇ, ਪਰੰਤੂ ਉਸ ਇਮਾਰਤ ਵਿੱਚ ਸਾਨੂੰ ਕੁਝ ਵੀ ਖਾਸ ਨਜ਼ਰ ਨਹੀਂ ਆਇਆ। ਜੀ ਪੀ ਐਸ ਦੀ ਮਦਦ ਨਾਲ ਅਸੀਂ ਆਪਣੇ ਤੈਅ ਸਥਾਨ ਤੇ ਪਹੁੰਚ ਗਏ। ਇਹ ਇਮਾਰਤ ਕਾਫੀ ਪੁਰਾਣੇ ਤਰੀਕੇ ਨਾਲ ਬਣਾਈ ਗਈ ਸੀ ਅਤੇ ਵੱਡੀ ਸੜਕ ਦੇ ਨਾਲ ਲੱਗਵੀਂ ਵੀ ਸੀ। ਤਾਇਰਾ ਨਾਮ ਦੀ ਇੱਕ ਔਰਤ ਉੱਥੇ ਸਾਡਾ ਇੰਤਜ਼ਾਰ ਕਰ ਰਹੀ ਸੀ। ਅਸੀਂ ਦਰਵਾਜ਼ੇ ਰਾਹੀਂ ਅੰਦਰ ਗਏ। ਤਾਇਰਾ ਦੇ ਨਾਲ ਇੱਕ ਛੋਟੇ ਕੱਦ ਦੀ ਔਰਤ ਖੜ੍ਹੀ ਸੀ। ਉਸਨੇ ਹੱਸ ਕੇ ਸਾਡਾ ਸਵਾਗਤ ਕੀਤਾ ਅਤੇ ਆਪਣਾ ਨਾਮ ਯੂਕੀ ਦੱਸਿਆ। ਉਹ ਸਾਡਾ ਸਵਾਗਤ ਕਰਨ ਲਈ ਤੁਰੰਤ ਆਪਣੀ ਜਗ੍ਹਾ ਤੋਂ ਉੱਠ ਖੜ੍ਹੀ ਹੋਈ ਅਤੇ ਸਾਨੂੰ ਕਾਨਫਰੰਸ ਹਾਲ ਦਿਖਾਇਆ। ਉਹਨਾਂ ਨੇ ਸਾਨੂੰ ਗ੍ਰੀਨ ਟੀ ਅਤੇ ਸ਼ਿਕੂਵਾਸਾ ਨਾਮਕ ਬਹੁਤ ਹੀ ਪੌਸ਼ਟਿਕ ਫਲ ਦਿੱਤਾ। ਤਾਇਰਾ ਆਪਣੀ ਰਸਮੀ ਪੋਸ਼ਾਕ ਵਿੱਚ ਸਾਡੇ ਸਾਹਮਣੇ ਬੈਠੀ ਅਤੇ ਉਸਨੇ ਸਾਨੂੰ ਅਹਿਮ ਦਸਤਾਵੇਜ਼ ਅਤੇ ਫਾਈਲਾਂ ਦਿਖਾਈਆਂ। ਯੂਕੀ ਉਸ ਦੇ ਨਾਲ ਬੈਠੀ ਹੋਈ ਸੀ। ਉਹਨਾਂ ਕੋਲ ਜਿਹੜੀ ਫਾਈਲ ਸੀ, ਉਸ ਵਿੱਚ ਸ਼ਹਿਰ ਵਿੱਚ ਰਹਿਣ ਵਾਲੇ ਲੋਕਾਂ ਦੀ ਉਮਰ ਅਤੇ ਕਲੱਬ ਅਰਥਾਤ ਮੋਆਈ ਦੇ ਅਨੁਸਾਰ ਵੰਡ ਕਰਕੇ ਸੂਚੀ ਬਣਾਈ ਹੋਈ ਸੀ। ਤਾਇਰਾ ਨੇ ਦੱਸਿਆ ਕਿ ਇਹ ਸਾਰੇ ਲੋਕ ਇੱਕ ਦੂਜੇ ਦੀ ਮਦਦ ਕਰਦੇ ਹਨ ਅਤੇ ਇਕੱਠੇ ਮਿਲ ਕੇ ਰਹਿੰਦੇ ਹਨ। ਇਹ ਓਗੇਮੀ ਦੀ ਵਿਸ਼ੇਸ਼ਤਾ ਹੈ। ਮੋਆਈ ਕਿਸੇ ਠੋਸ ਉਦੇਸ਼ ਲਈ ਸ਼ੁਰੂ ਕੀਤਾ ਗਿਆ ਸੀ, ਜੋ ਗੁੱਟ ਨਹੀਂ ਹੁੰਦਾ। ਇਹ ਇੱਕ ਪਰਿਵਾਰ ਵਾਂਗ ਕੰਮ ਕਰਦੇ ਹਨ। ਤਾਇਰਾ ਨੇ ਦੱਸਿਆ ਕਿ ਇਹ ਇੱਕ ਸਵੈ ਸੇਵਾ ਨਾਲ ਚੱਲਣ ਵਾਲਾ ਗੁੱਟ ਹੁੰਦਾ ਹੈ ਅਤੇ ਇਸ ਵਿੱਚ ਬਾਕੀ ਚੀਜ਼ਾਂ ਨੂੰ ਪੈਸੇ ਤੋਂ ਜ਼ਿਆਦਾ ਮਹੱਤਵ ਦਿੱਤਾ ਜਾਂਦਾ ਹੈ ਅਤੇ ਇਸੇ ਵਜ੍ਹਾ ਕਰਕੇ ਲੋਕ ਪ੍ਰੇਰਿਤ ਹੋ ਕੇ ਕੰਮ ਕਰਦੇ ਹਨ। ਇਸ ਵਿੱਚ ਸਾਰਿਆਂ ਨੂੰ ਸ਼ਾਮਿਲ ਹੋਣ ਦਾ ਮੌਕਾ ਮਿਲਦਾ ਹੈ ਅਤੇ ਸਰਕਾਰ ਸਾਰਿਆਂ ਨੂੰ ਕੰਮ ਵੰਡ ਕੇ ਦਿੰਦੀ ਹੈ। ਇਸੇ ਕਾਰਨ ਹੀ ਸਾਰਿਆਂ ਵਿੱਚ ਅਜਿਹੀ ਭਾਵਨਾ ਹੁੰਦੀ ਹੈ ਕਿ ਉਹ ਮਹੱਤਵਪੂਰਨ ਹਨ।
ਅਤੇ ਇਸ ਸਮਾਜ ਦਾ ਇੱਕ ਜ਼ਰੂਰੀ ਅੰਗ ਹਨ। ਕੇਪ ਹੇਡੋ ਦੀਪ ਸਮੂਹ ਤੋਂ ਧੁਰ ਉੱਤਰ ਦਿਸ਼ਾ ਵਾਲੇ ਬਿੰਦੂ ਤੋਂ ਠੀਕ ਪਹਿਲਾਂ ਓਗੀਮੀ ਕਸਬਾ ਆਉਂਦਾ ਹੈ। ਉੱਥੋਂ ਦੇ ਪਹਾੜ ਤੋਂ ਅਸੀਂ ਪੂਰਾ ਓਗੀਮੀ ਕਸਬਾ ਦੇਖ ਸਕਦੇ ਹਾਂ। ਇੱਥੋਂ ਵੇਖਣ ਤੇ ਬਹੁਤ ਥੋੜ੍ਹੇ ਘਰ ਦਿਖਾਈ ਦਿੰਦੇ ਹਨ ਅਤੇ ਜ਼ਿਆਦਾਤਰ ਇਲਾਕਾ ਹਰੇ ਰੁੱਖਾਂ ਨਾਲ ਢਕਿਆ ਹੋਇਆ ਦਿਸਦਾ ਹੈ। ਇੱਥੇ ਲਗਭਗ ਤਿੰਨ ਹਜ਼ਾਰ ਦੋ ਸੌ ਲੋਕ ਵਸਦੇ ਹਨ। ਸਮਾਜਿਕ ਜੀਵਨ। ਸਾਨੂੰ ਓਗੇਮੀ ਦੇ ਇੱਕ ਛੋਟੇ ਜਿਹੇ ਹੋਟਲ ਵਿੱਚ ਖਾਣਾ ਖਾਣ ਲਈ ਬੁਲਾਇਆ ਗਿਆ। ਅਸੀਂ ਜਦੋਂ ਉੱਥੇ ਪਹੁੰਚੇ ਤਾਂ ਸਾਨੂੰ ਪਤਾ ਲੱਗਾ ਕਿ ਇੱਥੇ ਸਿਰਫ ਤਿੰਨ ਟੇਬਲ ਰੱਖੇ ਗਏ ਹਨ। ਕੋਈ ਹਰਜ ਨਹੀਂ, ਅਸੀਂ ਚੁਰਾਉਮੀ ਚੱਲਦੇ ਹਾਂ, ਉਹ ਖਾਲੀ ਹੋਵੇਗਾ, ਯੂਕੀ ਆਪਣੀ ਕਾਰ ਵੱਲ ਜਾਂਦਿਆਂ ਹੋਇਆਂ ਬੋਲੀ। ਅਠਾਸੀ ਸਾਲ ਦੀ ਹੋਣ ਦੇ ਬਾਵਜੂਦ ਉਹ ਕਾਫੀ ਚੰਗੇ ਤਰੀਕੇ ਨਾਲ ਕਾਰ ਚਲਾ ਰਹੀ ਸੀ ਅਤੇ ਇਸ ਗੱਲ ਦਾ ਉਸ ਨੂੰ ਮਾਣ ਵੀ ਸੀ। ਉਸ ਦੇ ਨਾਲ ਕੰਮ ਕਰਨ ਵਾਲਾ ਉਸ ਦਾ ਸਹਾਇਕ ਨੜਿਨਵੇਂ ਸਾਲ ਦਾ ਸੀ ਅਤੇ ਉਸ ਨੇ ਵੀ ਸਾਡੇ ਨਾਲ ਪੂਰਾ ਦਿਨ ਬਿਤਾਉਣ ਦਾ ਵਾਅਦਾ ਕੀਤਾ ਸੀ। ਉਹਨਾਂ ਨਾਲ ਰਹਿਣ ਲਈ ਸਾਨੂੰ ਕਾਫੀ ਜ਼ੋਰ ਨਾਲ ਗੱਡੀ ਚਲਾਉਣੀ ਪੈ ਰਹੀ ਸੀ, ਹਾਲਾਂਕਿ ਉੱਥੇ ਸੜਕਾਂ 'ਤੇ ਅਜਿਹਾ ਕਰਨਾ ਸਾਡੇ ਲਈ ਕਾਫੀ ਮੁਸ਼ਕਲ ਸੀ। ਖੈਰ, ਅਸੀਂ ਜੰਗਲ ਦੇ ਦੂਜੇ ਪਾਸੇ ਪਹੁੰਚੇ ਅਤੇ ਉੱਥੇ ਇੱਕ ਹੋਟਲ ਵਿੱਚ ਖਾਣਾ ਖਾਣ ਬੈਠ ਗਏ। ਮੈਂ ਬਹੁਤੀ ਵਾਰ ਰੈਸਟੋਰੈਂਟ ਵਿੱਚ ਨਹੀਂ ਖਾਂਦੀ, ਯੂਕੀ ਨੇ ਕੁਰਸੀ 'ਤੇ ਬੈਠਦਿਆਂ ਕਿਹਾ। ਮੈਂ ਜੋ ਵੀ ਖਾਂਦੀ ਹਾਂ, ਉਹ ਜ਼ਿਆਦਾਤਰ ਬਗੀਚੇ ਵਿੱਚ ਉਗਾਈਆਂ ਸਬਜ਼ੀਆਂ ਨਾਲ ਬਣਾਇਆ ਹੁੰਦਾ ਹੈ। ਮੈਂ ਮਛਲੀ ਹਮੇਸ਼ਾ ਆਪਣੇ ਪੁਰਾਣੇ ਦੋਸਤ ਤਨਾਕਾ ਤੋਂ ਖਰੀਦਦੀ ਹਾਂ। ਇਹ ਰੈਸਟੋਰੈਂਟ ਸਮੁੰਦਰ ਦੇ ਨੇੜੇ ਹੀ ਸੀ। ਸਟਾਰ ਵਾਰਜ਼ ਫਿਲਮ ਵਿੱਚ ਜਿਹੋ ਜਿਹਾ ਗ੍ਰਹਿ ਟੇਟੂਇਨ ਦਿਖਾਇਆ ਗਿਆ ਸੀ, ਇਹ ਉਸੇ ਤਰ੍ਹਾਂ ਦਾ ਸੀ। ਇਸ ਰੈਸਟੋਰੈਂਟ ਦੇ ਮੈਨਿਊ ਕਾਰਡ ਵਿੱਚ ਲਿਖਿਆ ਸੀ ਕਿ ਅਸੀਂ ਪਿੰਡ ਦੇ ਬਗੀਚੇ ਵਿੱਚ ਉੱਗੀਆਂ ਅਤੇ ਮੌਸਮੀ ਸਬਜ਼ੀਆਂ ਤੋਂ ਸਲੋ ਫੂਡ ਬਣਾਉਂਦੇ ਹਾਂ। ਮੈਨੂੰ ਲੱਗਦਾ ਹੈ ਕਿ ਭੋਜਨ ਜੀਵਨ ਦਾ ਮਹੱਤਵਪੂਰਨ ਅੰਗ ਨਹੀਂ ਹੈ, ਯੂਕੀ ਨੇ ਆਪਣੇ ਵਿਚਾਰਾਂ ਨੂੰ ਸਾਰਿਆਂ ਦੇ ਸਾਹਮਣੇ ਰੱਖਿਆ। ਉਸ ਨੂੰ ਗੱਲਬਾਤ ਕਰਨ ਦਾ ਸ਼ੌਕ ਸੀ। ਸਥਾਨਕ ਸਰਕਾਰ ਦੁਆਰਾ ਸੰਚਾਲਿਤ ਕਈ ਸੰਸਥਾਵਾਂ ਦੀ ਪ੍ਰਮੁੱਖ ਪਦਵੀਆਂ ਉੱਤੇ ਕੰਮ ਕਰਨ ਦੀ ਵਜ੍ਹਾ ਕਰਕੇ ਉਸ ਕੋਲ ਬੋਲਣ ਦਾ ਤਜਰਬਾ ਅਤੇ ਅਧਿਕਾਰ ਦੋਵੇਂ ਸਨ। ਭੋਜਨ ਨਾਲ ਤੁਹਾਡੀ ਉਮਰ 'ਤੇ ਸੱਚੀ-ਮੁੱਚੀ ਕੋਈ ਪ੍ਰਭਾਵ ਨਹੀਂ ਪੈਂਦਾ, ਖਾਣੇ ਤੋਂ ਬਾਅਦ ਮਠਿਆਈ ਦੇ ਛੋਟੇ ਜਿਹੇ ਟੁਕੜੇ ਨੂੰ ਮੂੰਹ ਵਿੱਚ ਪਾਉਂਦਿਆਂ ਯੂਕੀ ਨੇ ਦੱਸਿਆ। ਅਸਲੀ ਕਾਰਨ ਤਾਂ ਹੱਸਦਿਆਂ-ਹੱਸਦਿਆਂ ਜੀਵਨ ਜਿਊਣ ਅਤੇ ਅੱਜ ਨੂੰ ਚੰਗੇ ਤਰੀਕੇ ਨਾਲ ਬਤੀਤ ਕਰਨਾ ਹੀ ਹੈ। ਓਗੇਮੀ ਵਿੱਚ ਬਾਰ ਨਹੀਂ ਹੈ, ਰੈਸਟੋਰੈਂਟ ਦੀ ਗਿਣਤੀ ਵੀ ਘੱਟ ਹੈ। ਇੱਥੇ ਖੁਸ਼ੀਆਂ ਦੀ ਵਿਆਖਿਆ ਅਲੱਗ ਹੈ। ਇੱਥੇ ਲੋਕ ਇੱਕ ਦੂਜੇ ਨੂੰ ਸਮਾਜਿਕ ਕੇਂਦਰਾਂ ਵਿੱਚ ਮਿਲਦੇ ਹਨ। ਕਸਬੇ ਨੂੰ ਸਤਾਰਾਂ ਛੋਟੇ-ਛੋਟੇ ਹਿੱਸਿਆਂ ਵਿੱਚ ਵੰਡਿਆ ਗਿਆ ਹੈ। ਹਰ ਹਿੱਸੇ ਦਾ ਇੱਕ ਮੁਖੀ ਹੁੰਦਾ ਹੈ ਅਤੇ ਕੁਝ ਲੋਕਾਂ ਨੂੰ ਕਲਾ, ਤਿਉਹਾਰ, ਸਮਾਜਿਕ ਕਾਰਜ ਅਤੇ ਲੰਮੀ ਉਮਰ ਵਰਗੇ ਵਿਭਾਗਾਂ ਲਈ ਨਿਯੁਕਤ ਕੀਤਾ ਜਾਂਦਾ ਹੈ। ਇੱਥੋਂ ਦੇ ਲੋਕ ਲੰਮੀ ਉਮਰ ਵਿਭਾਗ ਵੱਲ ਜ਼ਿਆਦਾ ਧਿਆਨ ਦਿੰਦੇ ਹਨ। ਸਾਨੂੰ ਇੱਕ ਛੋਟੇ ਜਿਹੇ ਹਿੱਸੇ ਦੇ ਸਮਾਜਿਕ ਕੇਂਦਰ ਵੱਲੋਂ ਸੱਦਾ ਆਇਆ ਸੀ। ਅਸੀਂ ਜਿੱਥੇ ਜਾਣਾ ਸੀ, ਉਹ ਜਗ੍ਹਾ ਯਾਨਬਾਰੂ ਜੰਗਲ ਵਿੱਚ ਸੀ। ਇੱਕ ਪੁਰਾਣੀ ਇਮਾਰਤ ਸੀ। ਉਹ ਜਗ੍ਹਾ ਮਹੱਤਵਪੂਰਨ ਵੀ ਸੀ। ਯਾਨਬਾਰੂ ਜੰਗਲ ਦੇ ਬੂਨਾਗਾਇਆ ਸਪਿਰਿਟਸ।
ਬੁਨਾਗਾਇਆ ਜਾਦੂਈ ਜੀਵ ਹਨ। ਉਹ ਜਾਨਵਰੂ ਅਤੇ ਓਗੇਮੀ ਜੰਗਲ ਅਤੇ ਉਸ ਦੇ ਆਸ-ਪਾਸ ਦੇ ਕਸਬਿਆਂ ਵਿੱਚ ਪਾਏ ਜਾਂਦੇ ਹਨ। ਉਹ ਛੋਟੇ-ਛੋਟੇ ਬੱਚਿਆਂ ਵਰਗੇ ਦਿਸਦੇ ਹਨ। ਉਹਨਾਂ ਦੇ ਵਾਲ ਲੰਮੇ ਅਤੇ ਲਾਲ ਹੁੰਦੇ ਹਨ। ਉਹਨਾਂ ਨੂੰ ਜੰਗਲ ਵਿੱਚ ਖਾਸ ਕਰਕੇ ਗੱਜਮਾਰੂ ਭਾਵ ਬੋਹੜ ਦੇ ਦਰੱਖਤ ਉੱਤੇ ਰਹਿਣਾ ਪਸੰਦ ਹੈ। ਉਹਨਾਂ ਨੂੰ ਸਮੁੰਦਰ ਦੇ ਕਿਨਾਰੇ ਮੱਛੀ ਮਾਰਨਾ ਵੀ ਪਸੰਦ ਹੈ। ਓਕੀਨਾਵਾ ਦੀਆਂ ਕਿੰਨੀਆਂ ਹੀ ਕਥਾਵਾਂ ਵੋਨਾਗਾਇਆ ਸਪਿਰਿਟਸ ਦੇ ਬਾਰੇ ਹਨ। ਉਹ ਬੜਾ ਖੁਸ਼ਮਿਜਾਜ਼ ਅਤੇ ਹੈਰਾਨੀਜਨਕ ਵਰਤਾਅ ਕਰਦੇ ਹਨ। ਉੱਥੋਂ ਦੇ ਲੋਕ ਕਹਿੰਦੇ ਹਨ ਕਿ ਬੁਨਾਗਾਇਆ ਨੂੰ ਪਹਾੜ, ਨਦੀਆਂ, ਸਮੁੰਦਰ, ਰੁੱਖ, ਧਰਤੀ, ਹਵਾ ਅਤੇ ਜਾਨਵਰ ਪਸੰਦ ਹਨ। ਜੇਕਰ ਤੁਸੀਂ ਉਹਨਾਂ ਨਾਲ ਦੋਸਤੀ ਕਰਨੀ ਹੈ ਤਾਂ ਤੁਹਾਨੂੰ ਕੁਦਰਤ ਦੇ ਪ੍ਰਤੀ ਆਪਣੇ ਮਨ ਵਿੱਚ ਜੋ ਆਦਤ ਹੈ ਉਸ ਨੂੰ ਪੇਸ਼ ਕਰਨਾ ਪੈਂਦਾ ਹੈ। ਜਨਮ ਦਿਨ ਦੀ ਪਾਰਟੀ। ਅਸੀਂ ਉਸ ਸਮਾਜਿਕ ਕੇਂਦਰ ਵਿੱਚ ਪਹੁੰਚੇ। ਉੱਥੇ ਲਗਭਗ ਵੀਹ ਲੋਕ ਸਨ ਅਤੇ ਉਹਨਾਂ ਨੇ ਸਾਡਾ ਜ਼ੋਰਦਾਰ ਸਵਾਗਤ ਕੀਤਾ। ਉਹਨਾਂ ਨੇ ਸਾਨੂੰ ਦੱਸਿਆ, ਸਾਡੇ ਗਰੁੱਪ ਦੇ ਸਭ ਤੋਂ ਛੋਟੇ ਮੈਂਬਰ ਦੀ ਉਮਰ ਤਰਾਸੀ ਸਾਲ ਹੈ। ਅਸੀਂ ਟੇਬਲ ਤੇ ਗ੍ਰੀਨ ਟੀ ਦੇ ਨਾਲ ਉਹਨਾਂ ਨਾਲ ਗੱਲਬਾਤ ਵੀ ਕੀਤੀ। ਉਸ ਤੋਂ ਬਾਅਦ ਅਸੀਂ ਨਾਲ ਦੇ ਖੁੱਲ੍ਹੇ ਮੈਦਾਨ ਵਿੱਚ ਆਏ ਅਤੇ ਉੱਥੇ ਦੇ ਲੋਕਾਂ ਦੇ ਜਨਮਦਿਨ ਦੀ ਪਾਰਟੀ ਸੀ। ਉਹਨਾਂ ਵਿੱਚੋਂ ਇੱਕ ਔਰਤ ਦੀ ਲੜੀ ਨੜਿਨਵੇਂ ਸਾਲ ਦੀ ਸੀ, ਚੁਰਾਨਵੇਂ ਸਾਲ ਦੀ ਸੀ ਅਤੇ ਯੰਗ ਮੈਨ ਦੀ ਉਮਰ ਉਨਾਨਵੇਂ ਸਾਲ ਦੀ ਹੋਣ ਵਾਲੀ ਸੀ। ਅਸੀਂ ਪਿੰਡ ਵਿੱਚ ਗਾਏ ਜਾਣ ਵਾਲੇ ਕੁਝ ਗਾਣੇ ਗਾਏ ਅਤੇ ਅੰਗਰੇਜ਼ੀ ਵਿੱਚ ਹੈਪੀ ਬਰਥਡੇ ਕਹਿ ਕੇ ਮਿਲਣੀ ਸਮਾਪਤ ਕੀਤੀ। ਨੜਿਨਵੇਂ ਸਾਲ ਦੀ ਔਰਤ ਨੇ ਮੋਮਬੱਤੀ ਨੂੰ ਫੂਕ ਮਾਰ ਕੇ ਪਾਰਟੀ ਵਿੱਚ ਆਏ ਲੋਕਾਂ ਦਾ ਧੰਨਵਾਦ ਕੀਤਾ। ਅਸੀਂ ਘਰ ਵਿੱਚ ਹੀ ਬਣਾਇਆ ਹੋਇਆ ਸ਼ਿਕੂਵਾਸਾ ਦਾ ਕੇਕ ਖਾਧਾ ਅਤੇ ਜਿਵੇਂ ਕਿਸੇ ਵੀਹ ਸਾਲਾਂ ਦੇ ਮੁੰਡੇ ਦਾ ਜਨਮਦਿਨ ਮਨਾਇਆ ਜਾਂਦਾ ਹੈ, ਉਸੇ ਤਰ੍ਹਾਂ ਨੱਚਦਿਆਂ ਗਾਉਂਦਿਆਂ ਜਨਮਦਿਨ ਮਨਾਇਆ। ਸਾਡੀ ਇਹ ਪਹਿਲੀ ਪਾਰਟੀ ਸੀ, ਪਰੰਤੂ ਉੱਥੋਂ ਦੇ ਇੱਕ ਹਫ਼ਤੇ ਦੇ ਪ੍ਰਵਾਸ ਦੌਰਾਨ ਇਹ ਆਖਰੀ ਪਾਰਟੀ ਨਹੀਂ ਸੀ। ਅਸੀਂ ਉੱਥੋਂ ਦੇ ਲੋਕਾਂ ਨਾਲ ਕਰਾਓਕੇ ਕਰਨ ਵਾਲੇ ਸਾਂ। ਹਾਲਾਂਕਿ ਉੱਥੋਂ ਦੇ ਲੋਕ ਸਾਡੇ ਨਾਲੋਂ ਵਧੀਆ ਗਾਉਂਦੇ, ਅਸੀਂ ਉਹਨਾਂ ਦੇ ਰਵਾਇਤੀ ਸਮਾਗਮ ਵਿੱਚ ਸ਼ਾਮਲ ਹੋਏ। ਉਹਨਾਂ ਨਾਲ ਪਹਾੜ ਦੇ ਹੇਠਾਂ ਵਿੱਚ ਖਾਣਾ ਖਾਧਾ ਤੇ ਨੱਚਦਿਆਂ ਗਾਉਂਦਿਆਂ ਉਹਨਾਂ ਦੀ ਖੁਸ਼ੀ ਵਿੱਚ ਸ਼ਾਮਲ ਹੋਏ। ਹਰੇਕ ਦਿਨ ਖੁਸ਼ੀ ਨਾਲ ਬਿਤਾਓ। ਅਗੇਮੀ ਜੀਵਨ ਸ਼ੈਲੀ ਵਿੱਚ ਸਮਾਗਮਾਂ ਨੂੰ ਕਾਫੀ ਮਹੱਤਵ ਦਿੱਤਾ ਜਾਂਦਾ ਹੈ। ਬਜ਼ੁਰਗਾਂ ਵਿੱਚ ਕਾਫੀ ਮਸ਼ਹੂਰ ਖੇਡ ਗੇਟ ਬਾਲ ਨੂੰ ਦੇਖਣ ਲਈ ਸਾਨੂੰ ਬੁਲਾਇਆ ਗਿਆ ਸੀ। ਇਸ ਵਿੱਚ ਲੱਕੜ ਦੇ ਹੱਥਾਂ ਨਾਲ ਬਾਲ ਨੂੰ ਮਾਰਿਆ ਜਾਂਦਾ ਹੈ। ਥੋੜ੍ਹੀ ਜਗ੍ਹਾ ਵਿੱਚ ਅਤੇ ਥੋੜ੍ਹੇ ਸਾਧਨਾਂ ਨਾਲ ਇਸ ਖੇਡ ਨੂੰ ਖੇਡਿਆ ਜਾਂਦਾ ਹੈ। ਇਸ ਲਈ ਜਦੋਂ ਚਾਰ ਲੋਕ ਜੁੜਦੇ ਹਨ, ਇਹ ਖੇਡ ਨੂੰ ਖੇਡਣ ਵਿੱਚ ਰੁੱਝ ਜਾਂਦੇ ਹਨ। ਉੱਥੋਂ ਦੇ ਲੋਕ ਆਪਸ ਵਿੱਚ ਰਾਸ ਲੀਲਾ ਦਾ ਆਯੋਜਨ ਕਰਦੇ ਹਨ ਅਤੇ ਇਹਨਾਂ ਵਿੱਚ ਸ਼ਾਮਲ ਹੋਣ ਲਈ ਉਮਰ ਦੀ ਕੋਈ ਹੱਦ ਨਹੀਂ ਹੁੰਦੀ। ਅਸੀਂ ਵੀ ਖੇਡ ਵਿੱਚ ਸ਼ਾਮਲ ਹੋ ਗਏ, ਪਰ ਬਦਕਿਸਮਤੀ ਨਾਲ ਸਾਨੂੰ ਇੱਕ ਸੌ ਚਾਰ ਸਾਲ ਦੀ ਔਰਤ ਨੇ ਹਰਾ ਦਿੱਤਾ। ਸਾਰੇ ਲੋਕ ਖੁਸ਼ ਸਨ ਅਤੇ ਸਾਡੇ ਚਿਹਰਿਆਂ ਉੱਤੇ ਆਏ ਹਾਰ ਦੇ ਭਾਵਾਂ ਨੇ ਖੁਸ਼ੀ ਨੂੰ ਗਾਇਬ ਕਰ ਦਿੱਤਾ।
ਪਿੰਡ ਵਿੱਚ ਰਹਿਣ ਵਾਲੇ ਲੋਕਾਂ ਦੀ ਖੁਸ਼ੀ ਲਈ ਖੇਡ, ਸਮਾਰੋਹ ਅਤੇ ਸਮਾਜਿਕ ਤਾਲਮੇਲ ਦੇ ਨਾਲ-ਨਾਲ ਅਧਿਆਤਮਿਕ ਵਿਕਾਸ ਨੂੰ ਵੀ ਮਹੱਤਵ ਦਿੱਤਾ ਜਾਂਦਾ ਹੈ। ਓਕੀਨਾਵਾ ਦੇ ਭਗਵਾਨ। ਓਕੀਨਾਵਾ ਦਾ ਮਹੱਤਵਪੂਰਨ ਧਰਮ ਹੈ ਰਿਊਕਿਓ ਸ਼ਿੰਤੋ ਹੈ। ਰਿਊਕਿਓ ਓਕੀਨਾਵਾ ਦੇ ਟਾਪੂਆਂ ਦੇ ਸਮੂਹ ਦਾ ਨਾਮ ਹੈ ਅਤੇ ਸ਼ਿੰਤੋ ਮਤਲਬ ਰੱਬ ਵੱਲ ਜਾਣ ਦਾ ਮਾਰਗ। ਰਿਊਕਿਓ ਸ਼ਿੰਤੋ ਵਿੱਚ ਚੀਨ ਦੇ ਤਾਓਵਾਦ, ਕਨਫਿਊਸ਼ੀਅਸਵਾਦ ਅਤੇ ਬੁੱਧ ਧਰਮ ਦੀਆਂ ਕੁਝ ਧਾਰਨਾਵਾਂ ਹਨ। ਇਹ ਧਰਮ ਅਜਿਹਾ ਮੰਨਦਾ ਹੈ ਕਿ ਕੁਝ ਲੋਕਾਂ ਵਿੱਚ ਈਸ਼ਵਰ ਦੀ ਚੇਤਨਾ ਪ੍ਰਾਪਤ ਕਰਨ ਦੀ ਯੋਗਤਾ ਹੁੰਦੀ ਹੈ। ਇਸੇ ਤਰ੍ਹਾਂ ਰੁੱਖ, ਪੌਦੇ, ਜਾਨਵਰ, ਪੱਥਰ ਅਤੇ ਕੁਦਰਤ ਦੀਆਂ ਚੀਜ਼ਾਂ ਵਿੱਚ ਵੀ ਪਰਮਾਤਮਾ ਦੀ ਚੇਤਨਾ ਹੁੰਦੀ ਹੈ, ਜਿਸ ਦਾ ਇਨਸਾਨ ਤੇ ਅਸਰ ਹੁੰਦਾ ਰਹਿੰਦਾ ਹੈ। ਪ੍ਰਾਚੀਨ ਕਾਲ ਤੋਂ ਹੀ ਚੱਲੇ ਆ ਰਹੇ ਇਸ ਧਰਮ ਦੇ ਅਨੁਸਾਰ ਅਜਿਹਾ ਮੰਨਿਆ ਜਾਂਦਾ ਹੈ ਕਿ ਸਾਰੀਆਂ ਆਤਮਾਵਾਂ ਦੇ ਮੇਲ ਨਾਲ ਵਿਸ਼ਵ ਦਾ ਨਿਰਮਾਣ ਹੋਇਆ ਹੈ। ਇਹ ਚੇਤਨਾ ਘਰ ਵਿੱਚ, ਜੰਗਲ ਵਿੱਚ, ਰੁੱਖਾਂ ਵਿੱਚ ਅਤੇ ਪਹਾੜਾਂ ਵਿੱਚ ਵੀ ਹੁੰਦੀ ਹੈ। ਸ਼ਾਂਤ ਅੰਤਰਾਤਮਾ ਨਾਲ ਅਤੇ ਧਾਰਮਿਕ ਵਿਧੀ ਦੁਆਰਾ ਅਸੀਂ ਪਵਿੱਤਰ ਮਾਹੌਲ ਵਿੱਚ ਉਹ ਚੇਤਨਾ ਨੂੰ ਜਗਾ ਸਕਦੇ ਹਾਂ। ਓਕੀਨਾਵਾ ਅਜਿਹੇ ਕਿੰਨੇ ਹੀ ਪਵਿੱਤਰ ਸਥਾਨਾਂ ਅਤੇ ਜੰਗਲ ਨਾਲ ਭਰਿਆ ਹੋਇਆ ਹੈ। ਇਸ ਵਿੱਚ ਦੋ ਮਹੱਤਵਪੂਰਨ ਮੰਦਰ ਵੀ ਸ਼ਾਮਲ ਹਨ। ਇੱਕ ਹੈ ਓਟਾਕੀ ਅਤੇ ਦੂਜਾ ਹੈ ਉਗਾਂਜੂ। ਅਸੀਂ ਉਗਾਂਜੂ ਮੰਦਰ ਗਏ ਸਾਂ। ਇਹ ਇੱਕ ਛੋਟਾ ਜਿਹਾ ਮੰਦਰ ਹੈ ਜਿਸ ਦੇ ਨਾਲ ਹੀ ਇੱਕ ਝਰਨਾ ਹੈ। ਇਹ ਇੱਕ ਖੁੱਲ੍ਹਾ, ਹਵਾਦਾਰ ਅਤੇ ਰੌਸ਼ਨੀ ਭਰਪੂਰ ਮੰਦਰ ਹੈ। ਧੁੱਪ ਦੀ ਖੁਸ਼ਬੂ ਚਾਰੇ ਪਾਸੇ ਫੈਲੀ ਹੁੰਦੀ ਹੈ। ਓਟਾਂਕੀ ਮੰਦਰ ਪੱਥਰਾਂ ਨਾਲ ਬਣਾਇਆ ਗਿਆ ਸੀ ਅਤੇ ਉੱਥੇ ਲੋਕ ਪੂਜਾ ਕਰਨ ਜਾਂਦੇ ਹਨ। ਉਹਨਾਂ ਦਾ ਅਜਿਹਾ ਮੰਨਣਾ ਹੈ ਕਿ ਉੱਥੇ ਆਤਮਾਵਾਂ ਇਕੱਠੀਆਂ ਹੁੰਦੀਆਂ ਹਨ। ਓਕੀਨਾਵਾ ਧਰਮ ਵਿੱਚ ਔਰਤਾਂ ਨੂੰ ਮਰਦਾਂ ਤੋਂ ਜ਼ਿਆਦਾ ਸਮਰੱਥ ਮੰਨਿਆ ਜਾਂਦਾ ਹੈ। ਯੂਤਾ ਅਜਿਹੀਆਂ ਔਰਤਾਂ ਹੁੰਦੀਆਂ ਹਨ ਜਿਨ੍ਹਾਂ ਦੇ ਰਾਹੀਂ ਆਤਮਾਵਾਂ ਨਾਲ ਸੰਪਰਕ ਬਣਾਇਆ ਜਾ ਸਕਦਾ ਹੈ। ਜਪਾਨ ਵਿੱਚ ਪੂਰਵਜਾਂ ਦੀ ਪੂਜਾ ਕਰਨਾ ਅਤੇ ਉਹਨਾਂ ਦੀ ਰੋਜ਼ਮਰਰਾ ਦੀ ਜ਼ਿੰਦਗੀ ਦਾ ਹਿੱਸਾ ਹੈ। ਘਰ ਦੇ ਵੱਡੇ ਮੁੰਡੇ ਦੇ ਘਰ ਵਿੱਚ ਇੱਕ ਛੋਟੇ ਜਿਹੇ ਬੁੱਤ ਸਥਾਨ ਜਾਂ ਵੇਦੀ ਵਿੱਚ ਇਹਨਾਂ ਪੂਰਵਜਾਂ ਲਈ ਪੂਜਾ ਅਰਚਨਾ ਕੀਤੀ ਜਾਂਦੀ ਹੈ। ਮਾਬੂਈ। ਹਰ ਇਨਸਾਨ ਵਿੱਚ ਪਰਮਾਤਮਾ ਦਾ ਅੰਸ਼ ਅਰਥਾਤ ਮਾਬੂਈ ਹੁੰਦੀ ਹੀ ਹੈ। ਇਹ ਚੇਤਨਾ ਦਾ ਅੰਤ ਹੁੰਦਾ ਹੈ ਅਤੇ ਸਾਡੇ ਜੀਵਨ ਦਾ ਅਸਲੀ ਸਰੋਤ ਹੁੰਦਾ ਹੈ। ਇਹ ਚੇਤਨਾ ਅਮਰ ਹੁੰਦੀ ਹੈ ਅਤੇ ਸਾਡੀ ਹੋਂਦ ਦੀ ਅਸਲੀ ਪਛਾਣ ਹੁੰਦੀ ਹੈ। ਕਦੀ-ਕਦੀ ਅਜਿਹਾ ਵੀ ਹੁੰਦਾ ਹੈ ਕਿ ਕਿਸੇ ਮਰੇ ਹੋਏ ਇਨਸਾਨ ਦੀ ਆਤਮਾ ਜਾਂ ਮਾਬੂਈ ਕਿਸੇ ਜਿੰਦਾ ਇਨਸਾਨ ਵਿੱਚ ਅਟਕ ਜਾਂਦੀ ਹੈ। ਕਿਸੇ ਦੀ ਅਚਾਨਕ ਮੌਤ ਹੋ ਜਾਵੇ ਤਾਂ ਅਜਿਹਾ ਹੋਣ ਦੀ ਸੰਭਾਵਨਾ ਵਧੇਰੇ ਹੁੰਦੀ ਹੈ। ਖਾਸ ਕਰ ਜੇਕਰ ਕਿਸੇ ਦੀ ਘੱਟ ਉਮਰ ਵਿੱਚ ਮੌਤ ਹੁੰਦੀ ਹੈ ਤਾਂ ਉਸ ਦੀ ਆਤਮਾ ਮਾਤ ਲੋਕ ਵਿੱਚ ਜਾਣ ਲਈ ਤਿਆਰ ਨਹੀਂ ਹੁੰਦੀ। ਇੱਕ ਮਾਬੂਈ ਇੱਕ ਵਿਅਕਤੀ ਤੋਂ ਦੂਜੇ ਵਿਅਕਤੀ ਸਰੀਰਕ ਸੰਪਰਕ ਨਾਲ ਵੀ ਪੇਸ਼ ਕਰ ਸਕਦੀ ਹੈ।
ਕੋਈ ਤਾਂ ਦੀ ਆਪਣੀ ਪੋਤੀ ਨੂੰ ਦਿੱਤੀ ਹੋਈ ਮੁੰਦਰੀ ਤੋਂ ਵੀ ਉਸਦੇ ਸਰੀਰ ਵਿੱਚ ਪ੍ਰਵੇਸ਼ ਕਰ ਸਕਦੀ ਹੈ। ਇੰਨਾ ਹੀ ਨਹੀਂ, ਉਹ ਫੋਟੋ ਦੇ ਮਾਧਿਅਮ ਨਾਲ ਵੀ ਪ੍ਰਵੇਸ਼ ਕਰ ਸਕਦੀ ਹੈ। ਜਿੰਨੇ ਬਜ਼ੁਰਗ, ਓਨੇ ਹੀ ਤਾਕਤਵਰ। ਓਗਿਮੀ ਵਿੱਚ ਸਾਡੇ ਦਿਨ ਭਾਵੇਂ ਰੁਝੇਵੇਂ ਭਰੇ ਸਨ, ਪਰ ਫਿਰ ਵੀ ਆਰਾਮਦਾਇਕ ਸਨ। ਅਸੀਂ ਉੱਥੋਂ ਦੇ ਲੋਕਾਂ ਵਾਂਗ ਹੀ ਕੰਮ ਕਰ ਰਹੇ ਸਾਂ। ਵੈਸੇ ਦੇਖਿਆ ਜਾਵੇ ਤਾਂ ਇੱਥੋਂ ਦੇ ਲੋਕ ਹਮੇਸ਼ਾ ਕੰਮ ਵਿੱਚ ਰੁੱਝੇ ਰਹਿੰਦੇ ਹਨ, ਕਦੇ ਹੀ ਦਿਖਾਈ ਦੇਣਗੇ। ਉਹ ਸਾਰੇ ਆਪਣੇ ਇਕੀਗਾਈ ਦੇ ਹਿਸਾਬ ਨਾਲ ਕੰਮ ਵੀ ਕਰਦੇ ਹਨ, ਪਰ ਕਿਤੇ ਵੀ ਕੋਈ ਭੱਜ ਦੌੜ, ਜਲਦਬਾਜ਼ੀ ਨਹੀਂ ਹੁੰਦੀ। ਬੜੀ ਖੁਸ਼ੀ ਦੇ ਨਾਲ ਕੰਮ ਕਰਦੇ ਹਨ ਅਤੇ ਨਾਲ ਹੀ ਦੋ ਸੌ ਸਾਲ ਪਹਿਲਾਂ ਵਾਸ਼ਿੰਗਟਨ ਬਰਨੇਪ ਦੇ ਦੱਸੇ ਹੋਏ ਸਿਧਾਂਤ ਦੀ ਪਾਲਣਾ ਵੀ ਕਰਦੇ ਹਨ, ਜਿਸ ਦੇ ਅਨੁਸਾਰ ਜੇਕਰ ਤੁਸੀਂ ਹਮੇਸ਼ਾ ਖੁਸ਼ ਰਹਿਣਾ ਚਾਹੁੰਦੇ ਹੋ ਤਾਂ ਅਜਿਹਾ ਮੰਤਵ ਨਿਰਧਾਰਤ ਕਰੋ ਜਿਸ ਲਈ ਤੁਹਾਡੇ ਦਿਲ ਵਿੱਚ ਬੇਪਨਾਹ ਮੁਹੱਬਤ ਹੋਵੇ ਅਤੇ ਹਮੇਸ਼ਾ ਕੁਝ ਨਾ ਕੁਝ ਹਾਸਲ ਕਰਨ ਦੀ ਉਮੀਦ ਹੋਣੀ ਚਾਹੀਦੀ ਹੈ। ਓਗਿਮੀ ਵਿੱਚ ਆਪਣੇ ਆਖਰੀ ਦਿਨ ਅਸੀਂ ਸ਼ਹਿਰ ਦੇ ਨੇੜੇ ਸਥਿਤ ਇੱਕ ਬਾਜ਼ਾਰ ਵਿੱਚ ਖਰੀਦਦਾਰੀ ਕਰਨ ਲਈ ਗਏ। ਉਸ ਜਗ੍ਹਾ ਤੇ ਸਬਜ਼ੀ, ਗ੍ਰੀਨ ਟੀ, ਸ਼ਿਕੂਵਾਸਾ ਦਾ ਰਸ ਅਤੇ ਚੇਤਨਾ ਨਾਲ ਭਰਿਆ ਹੋਇਆ ਪਾਣੀ ਪੀਣ ਨੂੰ ਮਿਲਦਾ ਹੈ। ਉਹਨਾਂ ਬੋਤਲਾਂ ਤੇ ਲਿਖਿਆ ਹੈ, ਲੰਮੀ ਉਮਰ ਲਈ ਪਾਣੀ। ਅਸੀਂ ਉਹ ਲੰਮੀ ਉਮਰ ਦੇਣ ਵਾਲਾ ਪਾਣੀ ਖਰੀਦਿਆ ਅਤੇ ਸਮੁੰਦਰ ਵੱਲ ਵੇਖ ਕੇ ਇਸ ਆਸ ਨਾਲ ਉਹ ਪਾਣੀ ਪੀਤਾ ਕਿ ਉਹ ਪਾਣੀ ਦੀ ਵਜ੍ਹਾ ਨਾਲ ਸਾਨੂੰ ਵੀ ਸਿਹਤ ਅਤੇ ਲੰਮੀ ਉਮਰ ਦੀ ਪ੍ਰਾਪਤੀ ਹੋਵੇਗੀ ਅਤੇ ਸਾਨੂੰ ਵੀ ਸਾਡਾ ਇਕੀਗਾਈ ਪ੍ਰਾਪਤ ਹੋਵੇਗਾ। ਉਸ ਤੋਂ ਬਾਅਦ ਅਸੀਂ ਬੁਨਾਗਾਇਆ ਦੀ ਮੂਰਤੀ ਦੀ ਫੋਟੋ ਲਈ ਅਤੇ ਫਿਰ ਉੱਥੇ ਲਿਖੇ ਹੋਏ ਸਾਰੇ ਸੁਨੇਹਿਆਂ ਨੂੰ ਪੜ੍ਹਨ ਦੀ ਸ਼ੁਰੂਆਤ ਕੀਤੀ। ਉਹ ਸ਼ਹਿਰ ਤੋਂ ਘੋਸ਼ਣਾ ਜਿੱਥੇ ਲੋਕ ਲੰਮੇ ਸਮੇਂ ਤੱਕ ਜਿੰਦਾ ਰਹਿੰਦੇ ਹਨ। ਅੱਸੀ ਦੀ ਉਮਰ ਵਿੱਚ ਮੈਂ ਵੀ ਛੋਟਾ ਹੀ ਸਾਂ। ਜਦੋਂ ਮੈਂ ਨੱਬੇ ਸਾਲ ਦਾ ਹੋ ਕੇ ਤੁਹਾਨੂੰ ਮਿਲਣ ਆਵਾਂ ਤਾਂ ਮੈਨੂੰ ਸੌ ਸਾਲ ਤੱਕ ਠਹਿਰਨ ਦੀ ਸਲਾਹ ਦੇਣਾ। ਬਾਲਗ ਅਤੇ ਤਾਕਤਵਰ। ਤੁਹਾਡੀ ਉਮਰ ਕਿੰਨੀ ਵੀ ਹੋ ਜਾਏ, ਕਦੀ ਵੀ ਆਪਣੇ ਬੱਚਿਆਂ ਤੇ ਨਿਰਭਰ ਨਾ ਹੋਣਾ। ਜੇਕਰ ਤੁਸੀਂ ਲੰਮੀ ਉਮਰ ਅਤੇ ਤੰਦਰੁਸਤੀ ਦੀ ਖੋਜ ਵਿੱਚ ਹੋ ਤਾਂ ਤੁਹਾਡਾ ਸਾਡੇ ਪਿੰਡ ਵਿੱਚ ਸਵਾਗਤ ਹੈ। ਇੱਥੇ ਤੁਹਾਨੂੰ ਕੁਦਰਤ ਦਾ ਵਰਦਾਨ ਮਿਲੇਗਾ। ਆਪਾਂ ਦੋਵੇਂ ਮਿਲ ਕੇ ਲੰਮੀ ਉਮਰ ਦੇ ਰਾਜ਼ ਨੂੰ ਉਜਾਗਰ ਕਰਾਂਗੇ। ਅਸੀਂ ਜਦੋਂ ਉੱਥੇ ਸਾਂ ਤਾਂ ਅਸੀਂ ਕਈ ਲੋਕਾਂ ਨਾਲ ਗੱਲਬਾਤ ਕੀਤੀ। ਉਸ ਚਰਚਾ ਦੌਰਾਨ ਉੱਥੋਂ ਦੇ ਬਜ਼ੁਰਗਾਂ ਕੋਲ ਉਹਨਾਂ ਦੀ ਲੰਮੀ ਉਮਰ, ਤੱਤ ਗਿਆਨ ਅਤੇ ਇਕੀਗਾਈ ਦੇ ਰਾਜ਼ ਪੁੱਛੇ। ਅਸੀਂ ਉਹਨਾਂ ਨੂੰ ਤਿਆਰ ਕੀਤਾ ਕਿ ਅਸੀਂ ਉਹਨਾਂ ਦੇ ਡਾਕੂਮੈਂਟਰੀ ਬਣਾਉਣੀ ਹੈ ਅਤੇ ਨਾਲ ਹੀ ਇਸ ਸਭ ਕੁਝ ਨੂੰ ਕਿਤਾਬ ਵਿੱਚ ਵੀ ਸ਼ਾਮਿਲ ਕਰਨਾ ਹੈ। ਉਹਨਾਂ ਜਿਹੜੇ ਰਾਹ ਦੱਸੇ ਉਹ ਇਸ ਪ੍ਰਕਾਰ ਸਨ। ਚਿੰਤਾ ਨਾ ਕਰੋ, ਲੰਮੀ ਉਮਰ ਦਾ ਰਾਜ਼ ਹੈ ਚਿੰਤਾ ਨਾ ਕਰਨਾ, ਮਨ ਤੋਂ ਸਦਾ ਜਵਾਨ ਰਹਿਣਾ ਅਤੇ ਮਨ ਨੂੰ ਕਦੀ ਵੀ ਬੁੱਢਾ ਨਾ ਹੋਣ ਦੇਣਾ। ਖੁੱਲ੍ਹੇ ਮਨ ਨਾਲ ਅਤੇ ਹੱਸਦਿਆਂ ਹੱਸਦਿਆਂ ਸਾਹਮਣੇ ਆਏ ਇਨਸਾਨ ਦਾ ਸਵਾਗਤ ਕਰੋ। ਜੇਕਰ ਤੁਸੀਂ ਖੁੱਲ੍ਹੇ ਮਨ ਅਤੇ ਹੱਸਦਿਆਂ ਹੱਸਦਿਆਂ ਲੋਕਾਂ ਦੇ ਸਾਹਮਣੇ ਜਾਵੋਗੇ ਤਾਂ ਤੁਹਾਡੇ ਪੁੱਤ ਪੋਤਰਿਆਂ ਸਮੇਤ ਸਾਰੇ ਲੋਕ ਤੁਹਾਨੂੰ ਮਿਲਣ ਲਈ ਉਤਸ਼ਾਹਿਤ ਰਹਿਣਗੇ। ਜੇਕਰ ਤੁਸੀਂ ਚਿੰਤਾ ਦੂਰ ਕਰਨਾ ਚਾਹੁੰਦੇ ਹੋ ਤਾਂ ਉਸ ਦਾ ਸਭ ਤੋਂ ਸੌਖਾ ਤਰੀਕਾ ਹੈ ਲੋਕਾਂ ਦੇ ਨਾਲ ਘੁਲ ਮਿਲ ਕੇ ਰਹਿਣਾ ਅਤੇ ਉਹਨਾਂ ਨਾਲ ਗੱਲਬਾਤ ਕਰਨੀ। ਮੈਂ ਇਹ ਰੋਜ਼ ਕਰਦਾ ਹਾਂ। ਮੈਂ ਲੋਕਾਂ ਕੋਲ ਜਾਂਦਾ ਹਾਂ ਅਤੇ ਹੈਲੋ ਆਖ ਕੇ ਗੱਲਬਾਤ ਦੀ ਸ਼ੁਰੂਆਤ ਕਰਦਾ ਹਾਂ। ਅੰਤ ਵਿੱਚ ਦੁਬਾਰਾ ਮਿਲਣ ਦਾ ਵਾਅਦਾ ਵੀ ਕਰਦਾ ਹਾਂ। ਫਿਰ ਮੈਂ ਘਰ ਆ ਕੇ ਆਪਣੇ ਬਗੀਚੇ ਵਿੱਚ ਲੱਗੀਆਂ ਸਬਜ਼ੀਆਂ ਦੀ ਦੇਖਭਾਲ ਕਰਦਾ ਹਾਂ ਅਤੇ ਦੁਪਹਿਰ ਸਮੇਂ ਦੋਸਤਾਂ ਨੂੰ ਮਿਲਦਾ ਹਾਂ। ਅਸੀਂ ਸਾਰੇ ਇਕੱਠੇ ਹੁੰਦੇ ਹਾਂ। ਅਸੀਂ ਮਿਲਣ ਲਈ ਕੋਈ ਵਜ੍ਹਾ ਨਹੀਂ ਲੱਭਦੇ ਅਤੇ ਮਿਲਣ ਤੋਂ ਬਾਅਦ ਸਮੱਸਿਆਵਾਂ ਨਹੀਂ ਖੋਜਦੇ। ਇਕੱਠੇ ਹੋਣਾ ਅਤੇ ਮਜ਼ਾ ਕਰਨ ਨਾਲ ਹੀ ਸਾਡਾ ਇੱਕੋ ਇੱਕ ਉਦੇਸ਼ ਹੁੰਦਾ ਹੈ। ਚੰਗੀਆਂ ਆਦਤਾਂ। ਸਵੇਰੇ ਛੇ ਵਜੇ ਉੱਠ ਕੇ ਬਗੀਚੇ ਵਿੱਚ ਉੱਗੀਆਂ ਸਬਜ਼ੀਆਂ ਨੂੰ ਵੇਖਣਾ ਮੈਨੂੰ ਬਹੁਤ ਪਸੰਦ ਹੈ। ਮੈਂ ਉੱਥੇ ਜਾ ਕੇ ਆਪਣੇ ਹੱਥੀਂ ਲਗਾਏ ਹੋਏ ਟਮਾਟਰਾਂ ਅਤੇ ਮੈਂਡਾਰੀਨ ਸੰਤਰਿਆਂ ਨੂੰ ਨਿਹਾਰਦਾ ਹਾਂ। ਅਜਿਹਾ ਕਰਨ ਨਾਲ ਮੈਨੂੰ ਸ਼ਾਂਤੀ ਅਤੇ ਖੁਸ਼ੀ ਮਹਿਸੂਸ ਹੁੰਦੀ ਹੈ। ਇੱਕ ਘੰਟਾ ਬਗੀਚੇ ਵਿੱਚ ਬਿਤਾਉਣ ਤੋਂ ਬਾਅਦ ਮੈਂ ਘਰ ਆ ਕੇ ਨਾਸ਼ਤਾ ਕਰਦਾ ਹਾਂ। ਮੈਂ ਆਪਣੀ ਸਬਜ਼ੀ ਆਪਣੇ ਬਗੀਚੇ ਵਿੱਚ ਉਗਾਉਂਦੀ ਹਾਂ ਅਤੇ ਉਹਨਾਂ ਨੂੰ ਆਪਣੇ ਲਈ ਪਕਾਉਂਦੀ ਹਾਂ। ਇਹ ਮੇਰਾ ਇਕੀਗਾਈ ਹੈ। ਬੁੱਢਿਆਂ ਹੋਣ ਤੇ ਵੀ ਆਪਣੇ ਦਿਮਾਗ ਨੂੰ ਤੇਜ਼ ਰੱਖਣ ਦੀ ਕਲਾ ਤੁਹਾਡੀਆਂ ਉਂਗਲਾਂ ਵਿੱਚ ਹੈ। ਜੇਕਰ ਤੁਸੀਂ ਆਪਣੇ ਹੱਥਾਂ ਨੂੰ ਸਦਾ ਕਿਰਿਆਸ਼ੀਲ ਰੱਖਿਆ ਤਾਂ ਤੁਸੀਂ ਯਕੀਨਨ ਸੌ ਸਾਲ ਜੀਵੋਗੇ। ਮੈਂ ਅਲਾਰਮ ਲਾ ਕੇ ਠੀਕ ਚਾਰ ਵਜੇ ਉੱਠਦਾ ਹਾਂ। ਉਸ ਤੋਂ ਬਾਅਦ ਕਾਫੀ ਪੀਂਦਾ ਹਾਂ। ਫਿਰ ਹਲਕੀ ਜਿਹੀ ਕਸਰਤ ਕਰਦਾ ਹਾਂ। ਇਸ ਕਸਰਤ ਦੀ ਵਜ੍ਹਾ ਕਰਕੇ ਮੈਨੂੰ ਸਾਰੇ ਦਿਨ ਲਈ ਊਰਜਾ ਮਿਲਦੀ ਹੈ। ਮੈਂ ਹਰ ਚੀਜ਼ ਨੂੰ ਥੋੜ੍ਹਾ-ਥੋੜ੍ਹਾ ਖਾਂਦਾ ਹਾਂ। ਮੈਨੂੰ ਲੱਗਦਾ ਹੈ ਇਹੀ ਮੇਰੀ ਲੰਮੀ ਉਮਰ ਦਾ ਰਾਜ਼ ਹੈ। ਮੈਨੂੰ ਖਾਣੇ ਵਿੱਚ ਅਲੱਗ-ਅਲੱਗ ਪਦਾਰਥ ਚੰਗੇ ਲੱਗਦੇ ਹਨ। ਮੈਨੂੰ ਇਸ ਤਰ੍ਹਾਂ ਆਉਂਦਾ ਹੈ। ਜੇਕਰ ਤੁਸੀਂ ਕੰਮ ਕਰਨਾ ਬੰਦ ਕਰ ਦਿੱਤਾ ਤਾਂ ਤੁਹਾਡਾ ਸਰੀਰ ਟੁੱਟ ਜਾਂਦਾ ਹੈ। ਮੈਂ ਉੱਠਦਿਆਂ ਹੀ ਬੁੱਤ ਸਥਾਨ ਵਿੱਚ ਧੂਫ ਲਾਉਂਦਾ ਹਾਂ। ਸਾਨੂੰ ਆਪਣੇ ਪੂਰਵਜਾਂ ਨੂੰ ਯਾਦ ਕਰਨਾ ਚਾਹੀਦਾ ਹੈ। ਮੈਂ ਸਵੇਰ ਦੀ ਸ਼ੁਰੂਆਤ ਪ੍ਰਾਰਥਨਾ ਨਾਲ ਕਰਦਾ ਹਾਂ। ਮੈਂ ਰੋਜ਼ ਸਵੇਰੇ ਜਲਦੀ ਉੱਠਦਾ ਹਾਂ ਅਤੇ ਸਵੇਰ ਦਾ ਸਮਾਂ ਬਗੀਚੇ ਵਿੱਚ ਸਬਜ਼ੀਆਂ ਦੇ ਨਾਲ ਬਿਤਾਉਂਦਾ ਹਾਂ। ਹਫ਼ਤੇ ਵਿੱਚ ਘੱਟੋ-ਘੱਟ ਇੱਕ ਵਾਰ ਦੋਸਤਾਂ ਨਾਲ ਨੱਚਦਾ ਹਾਂ। ਰੋਜ਼ ਕਸਰਤ ਕਰਦਾ ਹਾਂ ਅਤੇ ਸੈਰ ਕਰਨ ਜਾਂਦਾ ਹਾਂ। ਮੈਂ ਰੋਜ਼ ਬਿਨਾਂ ਰੁਕੇ ਅਨੇਕਾਂ ਪ੍ਰਕਾਰ ਦੀਆਂ ਕਸਰਤਾਂ ਕਰਦਾ ਹਾਂ। ਸਬਜ਼ੀਆਂ ਖਾਂਦਾ ਹਾਂ। ਸਬਜ਼ੀਆਂ ਤੁਹਾਨੂੰ ਲੰਮੀ ਉਮਰ ਦਿੰਦੀਆਂ ਹਨ। ਲੰਮੀ ਉਮਰ ਲਈ ਤਿੰਨ ਚੀਜ਼ਾਂ ਜ਼ਰੂਰੀ ਹੁੰਦੀਆਂ ਹਨ: ਤੰਦਰੁਸਤ ਰਹਿਣ ਲਈ ਕਸਰਤ, ਚੰਗਾ ਭੋਜਨ ਅਤੇ ਮਿੱਤਰ ਤੇ ਪਰਿਵਾਰ। ਦੋਸਤੀ ਦੇ ਬਿਰਖ ਨੂੰ ਰੋਜ਼ ਪਾਣੀ ਦਿਓ।
ਦੋਸਤਾਂ ਦੇ ਨਾਲ ਰਹਿਣਾ ਹੀ ਮੇਰਾ ਸਭ ਤੋਂ ਮਹੱਤਵਪੂਰਨ ਇਕੀਗਾਈ ਹੈ। ਅਸੀਂ ਰੋਜ਼ ਮਿਲਦੇ ਹਾਂ ਅਤੇ ਗੱਲਾਂ ਬਾਤਾਂ ਕਰਦੇ ਹਾਂ। ਮੇਰੇ ਲਈ ਇਹ ਸਭ ਤੋਂ ਮਹੱਤਵਪੂਰਨ ਗੱਲ ਹੈ। ਮੈਨੂੰ ਪਤਾ ਹੁੰਦਾ ਹੈ ਕਿ ਅਸੀਂ ਕੱਲ੍ਹ ਫੇਰ ਇੱਥੇ ਹੀ ਮਿਲਾਂਗੇ। ਇਹ ਗੱਲ ਚੰਗੀ ਲੱਗਦੀ ਹੈ। ਦੋਸਤਾਂ ਤੇ ਗੁਆਂਢੀਆਂ ਨਾਲ ਰਹਿਣਾ ਹੀ ਮੇਰੇ ਲਈ ਸਭ ਤੋਂ ਆਨੰਦਮਈ ਗੱਲ ਹੈ। ਆਪਣੀ ਪਸੰਦ ਦੇ ਲੋਕਾਂ ਨਾਲ ਗੱਲਬਾਤ ਕਰਨਾ ਹੀ ਮੇਰੀ ਲੰਮੀ ਉਮਰ ਦਾ ਰਾਜ਼ ਹੈ। ਰਾਹੇ ਰਾਹ ਜਾਂਦਿਆਂ ਮੈਂ ਸਕੂਲ ਜਾਂਦੇ ਬੱਚਿਆਂ ਨੂੰ ਹੈਲੋ ਕਹਿੰਦਾ ਹਾਂ, ਫਿਰ ਜਲਦੀ ਮਿਲਾਂਗੇ ਵੀ ਆਖਦਾ ਹਾਂ। ਕਾਰ ਤੇ ਜਾ ਰਹੇ ਲੋਕਾਂ ਨੂੰ ਸ਼ੁਭ ਇੱਛਾਵਾਂ ਦਿੰਦਾ ਹਾਂ ਅਤੇ ਉਹਨਾਂ ਨੂੰ ਗੱਡੀ ਹੌਲੀ ਚਲਾਉਣ ਨੂੰ ਕਹਿੰਦਾ ਹਾਂ। ਸਵੇਰੇ ਸੱਤ ਵੱਜ ਕੇ ਵੀਹ ਮਿੰਟ ਤੋਂ ਸਵਾ ਅੱਠ ਤੱਕ ਮੈਂ ਘਰ ਤੋਂ ਬਾਹਰ ਰਹਿੰਦਾ ਹਾਂ, ਸਾਰਿਆਂ ਨਾਲ ਮਿਲਦਾ ਹਾਂ ਅਤੇ ਜਦੋਂ ਸਾਰੇ ਲੰਘ ਜਾਂਦੇ ਹਨ ਤਾਂ ਮੈਂ ਆਪਣੇ ਘਰ ਵਾਪਸ ਮੁੜਦਾ ਹਾਂ। ਰਲ ਕੇ ਗੀਤ ਗਾਉਣੇ ਅਤੇ ਚਾਹ ਪੀਂਦਿਆਂ ਗੁਆਂਢੀਆਂ ਨਾਲ ਗੱਲਾਂ ਮਾਰਨੀਆਂ, ਮੇਰੇ ਵਿਚਾਰ ਨਾਲ ਮੇਰੇ ਜੀਵਨ ਦੀਆਂ ਇਹ ਸਭ ਤੋਂ ਚੰਗੀਆਂ ਗੱਲਾਂ ਹਨ। ਮੈਂ ਰੋਜ਼ ਸਵੇਰੇ ਪੰਜ ਵਜੇ ਉੱਠਦਾ ਹਾਂ, ਸਮੁੰਦਰ ਦੇ ਕਿਨਾਰੇ ਟਹਿਲਣ ਜਾਂਦਾ ਹਾਂ, ਫਿਰ ਦੋਸਤਾਂ ਕੋਲ ਜਾ ਕੇ ਚਾਹ ਪੀਂਦਾ ਹਾਂ। ਲੋਕਾਂ ਨੂੰ ਮਿਲਣਾ ਅਤੇ ਉਹਨਾਂ ਨਾਲ ਵੱਖ-ਵੱਖ ਥਾਵਾਂ ਤੇ ਜਾਣਾ ਹੀ ਮੇਰੀ ਲੰਮੀ ਉਮਰ ਦਾ ਰਾਜ਼ ਹੈ। ਆਰਾਮ ਨਾਲ ਜੀਓ। ਆਰਾਮ ਅਤੇ ਸਬਰ ਨਾਲ ਜਿਉਣਾ ਹੀ ਮੇਰੀ ਲੰਮੀ ਉਮਰ ਦਾ ਰਾਜ਼ ਹੈ। ਜੇਕਰ ਤੁਸੀਂ ਜਲਦਬਾਜ਼ੀ ਨਹੀਂ ਕਰੋਗੇ ਤਾਂ ਯਕੀਨਨ ਲੰਮੀ ਉਮਰ ਭੋਗੋਗੇ। ਮੈਂ ਕੌਡੀਆਂ ਤੋਂ ਚੀਜ਼ਾਂ ਬਣਾਉਂਦਾ ਹਾਂ। ਇਹ ਮੇਰਾ ਇਕੀਗਾਈ ਹੈ। ਮੈਂ ਸਵੇਰੇ ਜਲਦੀ ਉੱਠਦਾ ਹਾਂ ਅਤੇ ਪ੍ਰਾਰਥਨਾ ਕਰਦਾ ਹਾਂ। ਉਸ ਤੋਂ ਬਾਅਦ ਮੈਂ ਕਸਰਤ ਅਤੇ ਨਾਸ਼ਤਾ ਕਰਦਾ ਹਾਂ। ਸੱਤ ਵਜੇ ਮੈਂ ਕੰਮ ਦੀ ਸ਼ੁਰੂਆਤ ਕਰਦਾ ਹਾਂ। ਪੰਜ ਵਜੇ ਤੱਕ ਜਦੋਂ ਤੱਕ ਮੇਰਾ ਮਨ ਕਰਦਾ ਹੈ ਉਦੋਂ ਤੱਕ ਕੰਮ ਕਰਦਾ ਰਹਿੰਦਾ ਹਾਂ ਅਤੇ ਉਸ ਤੋਂ ਬਾਅਦ ਦੋਸਤਾਂ ਨੂੰ ਮਿਲਣ ਜਾਂਦਾ ਹਾਂ। ਰੋਜ਼ ਨਵੀਆਂ-ਨਵੀਆਂ ਚੀਜ਼ਾਂ ਕਰਦੇ ਰਹਿਣਾ ਅਤੇ ਹਮੇਸ਼ਾ ਰੁੱਝੇ ਰਹਿਣਾ, ਇੱਕ ਵੇਲੇ ਇੱਕੋ ਕੰਮ ਕਰਨਾ, ਇਹੀ ਮੇਰੀ ਲੰਮੀ ਉਮਰ ਦਾ ਰਾਜ਼ ਹੈ। ਮੈਂ ਕਿਸੇ ਵੀ ਕੰਮ ਨੂੰ ਆਪਣੇ ਉੱਤੇ ਹਾਵੀ ਨਹੀਂ ਹੋਣ ਦਿੰਦਾ। ਜਲਦੀ ਸੌਂ ਜਾਓ, ਜਲਦੀ ਉੱਠੋ ਅਤੇ ਲੰਮੀ ਉਮਰ ਪਾਓ। ਰੋਜ਼ ਸਵੇਰੇ ਟਹਿਲਣ ਜਾਓ। ਨਿੱਕੀਆਂ-ਨਿੱਕੀਆਂ ਗੱਲਾਂ ਵਿੱਚੋਂ ਵੀ ਆਨੰਦ ਲੈਣ ਦੀ ਕਲਾ ਸਿੱਖੋ ਅਤੇ ਸ਼ਾਂਤੀ ਨਾਲ ਜੀਓ। ਸਕਾਰਾਤਮਕ ਬਣੋ। ਰੋਜ਼ ਸਵੇਰੇ ਉੱਠਣ ਤੋਂ ਬਾਅਦ ਮੈਂ ਆਪਣੇ ਆਪ ਨੂੰ ਦੱਸਦਾ ਹਾਂ ਕਿ ਅੱਜ ਦਾ ਦਿਨ ਤੰਦਰੁਸਤੀ ਅਤੇ ਊਰਜਾ ਨਾਲ ਭਰਿਆ ਹੋਇਆ ਹੈ ਅਤੇ ਮੈਂ ਉਸ ਦਾ ਪੂਰਾ ਫਾਇਦਾ ਲਵਾਂਗਾ। ਮੈਂ ਅਠਾਨਵੇਂ ਸਾਲ ਦੀ ਹਾਂ, ਪਰੰਤੂ ਆਪਣੇ ਆਪ ਨੂੰ ਜਵਾਨ ਸਮਝਦੀ ਹਾਂ। ਮੈਂ ਅਜੇ ਵੀ ਬਹੁਤ ਸਾਰੇ ਕੰਮ ਕਰਨੇ ਹਨ। ਹੱਸੋ। ਹੱਸਣਾ ਬਹੁਤ ਹੀ ਮਹੱਤਵਪੂਰਨ ਹੁੰਦਾ ਹੈ। ਮੈਂ ਜਿੱਥੇ ਵੀ ਜਾਂਦੀ ਹਾਂ, ਹਮੇਸ਼ਾ ਹੱਸਦੀ ਰਹਿੰਦੀ ਹਾਂ। ਮੈਂ ਸੌ ਸਾਲ ਤੱਕ ਜੀਵਾਂਗੀ, ਇਹ ਮੇਰੀ ਵੱਡੀ ਪ੍ਰੇਰਨਾ ਹੈ। ਆਪਣੇ ਪੋਤੇ ਦੇ ਨਾਲ ਨੱਚਣਾ ਤੇ ਗਾਉਣਾ ਜੀਵਨ ਵਿੱਚ ਸਭ ਤੋਂ ਖੂਬਸੂਰਤ ਗੱਲ ਹੈ। ਮੈਂ ਜਨਮ ਲੈਣ ਕਰਕੇ ਆਪਣੇ ਆਪ ਨੂੰ ਕਿਸਮਤ ਵਾਲਾ ਮਹਿਸੂਸ ਕਰਦਾ ਹਾਂ, ਇਸ ਲਈ ਹਰ ਰੋਜ਼ ਧੰਨਵਾਦ ਕਰਦਾ ਹਾਂ। ਔਗੀਮੀ ਜੀਵਨ ਦੀ ਸਭ ਤੋਂ ਮਹੱਤਵਪੂਰਨ ਗੱਲ ਹੈ ਸਦਾ ਮੁਸਕਰਾਉਂਦੇ ਰਹਿਣਾ। ਮੈਨੂੰ ਇਸ ਪਿੰਡ ਤੋਂ ਜੋ ਵੀ ਮਿਲਿਆ ਹੈ, ਉਸ ਨੂੰ ਵਾਪਸ ਨਹੀਂ ਕਰਨਾ ਅਤੇ ਨਾ ਹੀ ਮੇਰੇ ਲਈ ਸਭ ਤੋਂ ਮਹੱਤਵਪੂਰਨ ਹੈ। ਇਸ ਲਈ ਮੈਂ ਹਮੇਸ਼ਾ ਆਪਣੀ ਇੱਛਾ ਨਾਲ ਸਮਾਜਿਕ ਕੰਮਾਂ ਵਿੱਚ ਸ਼ਾਮਲ ਹੁੰਦਾ ਹਾਂ। ਉਦਾਹਰਨ ਵਜੋਂ, ਮੈਂ ਆਪਣੇ ਦੋਸਤਾਂ ਲਈ ਹਮੇਸ਼ਾ ਆਪਣੀ ਕਾਰ ਤਿਆਰ ਰੱਖਦਾ ਹਾਂ। ਇਸ ਵਿੱਚ ਕੋਈ ਰਾਜ ਨਹੀਂ ਹੈ, ਜਿਉਂਦੇ ਰਹਿਣਾ ਹੀ ਇਸ ਦਾ ਰਾਜ ਹੈ। ਓਗੇਮੀ ਜੀਵਨ ਸ਼ੈਲੀ ਦੇ ਮੁੱਖ ਬਿੰਦੂ। ਅਸੀਂ ਜਿਹੜੇ ਜਿਹੜੇ ਲੋਕਾਂ ਨਾਲ ਗੱਲ ਕੀਤੀ, ਉਹਨਾਂ ਸਾਰਿਆਂ ਦੇ ਕੋਲ ਆਪਣੇ ਖੁਦ ਦੇ ਸਬਜ਼ੀਆਂ ਦੇ ਬਗੀਚੇ ਸਨ, ਅੰਬ ਅਤੇ ਸ਼ਿਕੂਵਾਸਾ ਦੇ ਬਗੀਚੇ ਸਨ। ਹਰ ਇੱਕ ਦੇ ਆਪਣੇ ਗੁਆਂਢੀ ਨਾਲ ਚੰਗੇ ਸੰਬੰਧ ਸਨ ਅਤੇ ਉਹ ਇੱਕ ਦੂਜੇ ਦੀ ਬੜੀ ਵਧੀਆ ਦੇਖਭਾਲ ਕਰਦੇ ਸਨ। ਉਹ ਹਮੇਸ਼ਾ ਸਮਾਗਮ ਕਰਦੇ ਹਨ, ਛੋਟੀਆਂ-ਛੋਟੀਆਂ ਗੱਲਾਂ ਤੇ ਆਨੰਦ ਲੈਂਦੇ ਹਨ। ਨੱਚਣਾ, ਗਾਉਣਾ ਅਤੇ ਸੰਗੀਤ ਉਹਨਾਂ ਜੀਵਨ ਦਾ ਮਹੱਤਵਪੂਰਨ ਅੰਗ ਸੀ। ਉਹ ਸਾਰੇ ਜੀਵਨ ਦਾ ਇੱਕੋ ਅਹਿਮ ਉਦੇਸ਼ ਰੱਖਦੇ ਸਨ। ਉਹਨਾਂ ਸਾਰਿਆਂ ਨੂੰ ਆਪਣਾ ਇਕੀਗਾਈ ਸਪਸ਼ਟ ਸੀ। ਉਹ ਉਹਨਾਂ ਗੱਲਾਂ ਦੀ ਚਿੰਤਾ ਨਹੀਂ ਕਰਦੇ ਸਨ। ਇਹਨਾਂ ਨੂੰ ਆਪਣੇ ਸੱਭਿਆਚਾਰ ਅਤੇ ਪਰੰਪਰਾਵਾਂ ਦਾ ਮਾਣ ਸੀ। ਕੰਮ ਕਿੰਨਾ ਵੀ ਛੋਟਾ ਕਿਉਂ ਨਾ ਹੋਵੇ, ਉਹ ਓਨੇ ਹੀ ਉਤਸ਼ਾਹ ਨਾਲ ਪੂਰਾ ਕਰਦੇ ਸਨ। ਉੱਥੋਂ ਦੇ ਲੋਕਾਂ ਨੂੰ ਯੂਯਾਮਾਰੂ ਅਰਥਾਤ ਇੱਕ ਦੂਜੇ ਨਾਲ ਘੁਲ ਮਿਲ ਕੇ ਜਿਊਣਾ ਚੰਗਾ ਲੱਗਦਾ ਸੀ। ਖੇਤੀ ਤੋਂ ਲੈ ਕੇ ਇਮਾਰਤ ਉਸਾਰੀ ਤੱਕ ਹਰ ਇੱਕ ਕੰਮ ਵਿੱਚ ਉਹ ਇੱਕ ਦੂਜੇ ਦੀ ਮਦਦ ਕਰਦੇ ਸਨ। ਸਾਡੇ ਉੱਥੋਂ ਨਿਕਲਣ ਤੋਂ ਇੱਕ ਦਿਨ ਪਹਿਲਾਂ ਵਾਲੀ ਰਾਤ ਨੂੰ ਰੋਟੀ ਖਾਂਦੇ ਸਮੇਂ ਸਾਡੇ ਮਿੱਤਰ ਮਿਆਗੀ ਨੇ ਦੱਸਿਆ ਕਿ ਉਹ ਆਪਣੇ ਦੋਸਤਾਂ ਨਾਲ ਮਿਲ ਕੇ ਸਾਡੇ ਲਈ ਇੱਕ ਘਰ ਬਣਾ ਰਹੇ ਹਨ ਅਤੇ ਅਗਲੀ ਵਾਰ ਆਉਣ ਤੇ ਤੁਸੀਂ ਉਸ ਘਰ ਵਿੱਚ ਰਹਿ ਸਕਦੇ ਹੋ। ਉਹ ਹਮੇਸ਼ਾ ਕੰਮ ਵਿੱਚ ਰੁੱਝੇ ਰਹਿੰਦੇ ਹਨ, ਪਰ ਰੁੱਝੇ ਰਹਿੰਦਿਆਂ ਵੀ ਆਰਾਮ ਨਾਲ ਰਹਿਣ ਦੀ ਕਲਾ ਉਹਨਾਂ ਨੂੰ ਚੰਗੇ ਤਰੀਕੇ ਨਾਲ ਆਉਂਦੀ ਹੈ। ਕਿਸੇ ਬਗੀਚੇ ਵਿੱਚ ਪੈਰਿਸ ਤੇ ਖਾਲੀ ਬੈਠਾ ਹੋਇਆ ਬਜ਼ੁਰਗ ਸਾਨੂੰ ਕਿਤੇ ਵੀ ਦਿਖਾਈ ਨਹੀਂ ਦਿੱਤਾ। ਉਹ ਹਮੇਸ਼ਾ ਘੁੰਮਦੇ ਰਹਿੰਦੇ ਹਨ, ਕਿਸੇ ਨਾਲ ਮਿਲਦੇ ਰਹਿੰਦੇ ਹਨ, ਗੇਟ ਬਾਲ ਖੇਡਦੇ ਰਹਿੰਦੇ ਹਨ ਜਾਂ ਕੌਂਕੇ ਗਾਉਂਦੇ ਰਹਿੰਦੇ ਹਨ। ਅਧਿਆਇ ਸਮਾਪਤ। ਕਿਰਪਾ ਕਰਕੇ Kitab Kafila ਚੈਨਲ ਨੂੰ ਲਾਈਕ, ਸ਼ੇਅਰ ਅਤੇ ਸਬਸਕ੍ਰਾਈਬ ਜ਼ਰੂਰ ਕਰੋ ਜੀ। ਤੁਹਾਡਾ ਕੀਤਾ ਹੋਇਆ ਇੱਕ ਸਬਸਕ੍ਰਾਈਬ ਮੇਰੇ ਲਈ ਪ੍ਰੇਰਨਾ ਦਾ ਸਰੋਤ ਹੈ, ਜੋ ਮੈਨੂੰ ਹੋਰ ਵਧੇਰੇ ਮਿਹਨਤ ਨਾਲ ਕੰਮ ਕਰਨ ਲਈ ਪ੍ਰੇਰਿਤ ਕਰਦਾ ਹੈ। ਧੰਨਵਾਦ।